ਅਸਰੀਰ ਸੇ ਆਤਮਾ ਨੇ ਕਿਵੇਂ ਜੀਵਨ ਕਿਵੇਂ ਏ ਨੂਗਰਾ ਪ੍ਰਾਣਿਆ ਹੋ ਜੀਰੇ ਤਾਰੋ ਮਨ ਗੜੀ ਨਾ ਹੋ ਈਸ਼ਵਾ ਹੈ ਪ੍ਰਾਣ ਤਾਰੋ ਮਨ ਘਰੀ ਨੂੰ ਵਿਸ਼ਵਾਸ ਨਹੀਂ ਤੂੰ ਕਿਆਰੇ ਮਨੇ ਕਿਉਂ ਮੁਕੀਨੇ ਜੈਸ ਤੂੰ ਜਨਮੋਂ ਮੁਕੀਸ ਵਰਨਮੋਂ ਮੁਕੀਸ ਕਿਉਂ ਮੁਕੀਸ ਕਿਆਰੇ ਜਤੋ ਰਹੀਸ

માયાના મત કયા દિવસે તારો જન્મ ધર્યો ને કયા દિવસે લખેલા લઈ માયાના નામોધેલા જીવડા તું મને મિલી ને જતો આખું ભજન છે અમારા ભજન